ਕਾਮਰੇਡ ਜੀ, ਚਾਹੇ shiromani akali dal, ਚਾਹੇ ਕਾਂਗਰਸ ਪਾਰਟੀ, ਹੋਰ ਵੀ ਜਿਹੜੇ ਲੋਕ ਨੇ, ਉਹ ਕਹਿ ਰਹੇ ਕਿ ਪੰਜਾਬ 'ਚ ਧੱਕੇਸ਼ਾਹੀ ਵੱਧ ਗਈ ਹੈ। ਤੁਹਾਨੂੰ ਵੀ ਮਹਿਸੂਸ ਹੋ ਰਿਹਾ ਜੀ?
ਰਾਜਨੀਤੀ ਦੇ ਅੰਦਰ ਵਿਰੋਧੀ ਧਿਰਾਂ ਦੇ ਨਾਲ ਜਾਤੀ ਲੜਾਈ ਨਹੀਂ ਲੜੀ ਜਾਂਦੀ।
ਹੁਣ ਇੱਕ ਨਵਾਂ ਮੁੰਡਾ bhaana sidhu ਆ, ਲੋਕਾਂ ਦੀ ਗੱਲ ਕਰਦਾ, ਹੁਣ ਉਹ 'ਤੇ ਇੱਕ ਪਰਚਾ ਦਰਜ ਹੁੰਦਾ, ਜ਼ਮਾਨਤ ਮਿਲ ਜਾਂਦੀ, ਇੱਕ ਹੋਰ ਪਰਚਾ ਦਰਜ ਹੋ ਜਾਂਦਾ ਜੀ।
ਵੀ ਜੇ ਪਹਿਲੇ ਰਾਜਨੀਤਿਕ ਬਦਲਾਖੋਰੀ ਕਰਦੇ ਸੀ ਤਾਂ ਇਹ ਉਸ ਤੋਂ ਵੀ ਵੱਧ ਕੇ ਸਗੋਂ ਬਦਲਾਖੋਰੀ ਕਰਨ ਤੇ ਲੱਗੇ ਹੋਏ ਨੇ।
11 ਲੱਖ ਦੇ ਕਰੀਬ ਜਿਹੜੇ ਰਾਸ਼ਨ ਕਾਰਡ ਸੀ, ਉਹ ਬਹਾਲ ਕਰ ਦਿੱਤੇ ਹੈਗੇ ਨੇ।
ਕਿਹਾ ਵੀ ਇਨਕੁਆਰੀ ਤੋਂ ਬਾਅਦ ਕੱਟੇ ਗਏ, ਤੇ ਫਿਰ ਜੋ ਕੱਟੇ ਗਏ ਆਫਟਰ ਇਨਕੁਆਰੀ, ਫਿਰ ਉਹ ਬਹਾਲ ਕਿਉਂ ਕੀਤੇ? ਤੇ ਫਿਰ ਜਿਹੜਾ 22-23 ਮਹੀਨਿਆਂ ਦਾ ਰਾਸ਼ਨ ਆ, ਉਹ ਕੌਣ ਦੇਗਾ? ਉਹਦੀ ਭਰਪਾਈ ਕੌਣ ਕਰੇਗਾ? ਉਹ ਰਾਸ਼ਨ ਕਿੱਥੇ ਗਿਆ ਫਿਰ? ਤੇ ਕੇਜਰੀਵਾਲ ਸਾਹਿਬ ਕਿਉਂ ਨਹੀਂ ਅਪੀਅਰ ਹੁੰਦੇ? ਜੇ ਸੱਚੇ ਆ ਤੇ ਚਾਰ ਸੰਮਣ ਗਏ ਤੇ ਚਾਰ ਸੰਮਣਾਂ 'ਚ ਹਿੱਕ 'ਚ ਵੱਜੇ ਜਾ ਕੇ ਵੀ ਦੱਸੋ ਮੇਰੇ ਖਿਲਾਫ ਕੀ ਹੈ।
ਅਕਾਲੀ ਦਲ ਜਾਂ ਕਾਂਗਰਸ ਪਾਰਟੀ ਜਾਂ ਬੀਜੇਪੀ ਕਹਿੰਦੇ ਨੇ ਕਿ ਪੰਜਾਬ ਸਰਕਾਰ ਦਾ ਜਹਾਜ਼ ਆ, ਦਿੱਲੀ ਵਾਲੇ ਮੁੱਖ ਮੰਤਰੀ ਊਟੇ ਲੈਂਦੇ ਨੇ, ਬੜਾ ਕਰਜ਼ਾ ਬਹੁਤ ਚੱਕ ਲਿਆ ਪੰਜਾਬ ਸਰਕਾਰ ਨੇ ਹੈਗੇ।
ਵੀ ਤੁਹਾਨੂੰ ਉਸ ਜਹਾਜ਼ ਲੈਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਪੰਜਾਬ ਬਹੁਤ ਵੱਡਾ ਹੈਗਾ। ਇਹ ਗੱਲ ਵੀ ਲੋਕਾਂ 'ਚ ਐਨ ਚਿੱਟੇ ਦਿਨ ਵਾਂਗ ਨਜ਼ਰ ਆ ਰਹੀ ਹੈ ਕਿ ਭਗਵੰਤ ਮਾਨ ਜੀ ਉਹ ਹੈਲੀਕਾਪਟਰ ਉਡਾਉਂਦੇ ਨੇ ਤੇ ਕੇਜਰੀਵਾਲ ਨੂੰ ਬਿਠਾਉਂਦੇ ਆ, ਸਾਰੇ ਦੇਸ਼ ਦਾ ਟੂਰ ਕਟਾਉਂਦੇ ਆ। ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੀ ਜਾਂ ਬਰਬਾਦੀ ਕਰਨੀ ਚਾਹੁੰਦੇ ਹੋ? ਅਸਲ 'ਚ ਇਹ ਬਰਬਾਦੀ ਦਾ ਰਸਤਾ ਹੈ। ਜਿੰਨਾ ਵੱਡੇ ਪੱਧਰ ਤੇ ਤੁਸੀਂ ਕਰਜ਼ਾ ਚੱਕ ਲਿਆ ਤੇ ਹਰ ਮਹੀਨੇ ਤੁਸੀਂ ਕਰਜ਼ਾ ਹੀ ਚੱਕੀ ਜਾ ਰਹੇ ਹੋ। ਨਾ ਤੁਸੀਂ ਰੇਤੇ ਆ 20,000 ਕਰੋੜ ਲਿਆ ਸਕੇ ਸਾਲ ਦਾ, ਉਹ 40,000 ਕਰੋੜ ਰੁਪਈਆ ਚਾਹੀਦਾ ਸੀ। ਉਹ ਤਾਂ ਭਗਵੰਤ ਮਾਨ ਜੀ ਤੇ ਕੇਜਰੀਵਾਲ ਪੰਜਾਬ ਦੇ ਔਰ ਦੇਸ਼ ਦੇ ਲੋਕਾਂ ਨੂੰ ਦੱਸਣ ਵੀ ਹੁਣ ਉਹ ਆਇਆ ਤਾਂ 125 ਕਰੋੜ ਰੁਪਈਆ ਹੀ ਆ ਸਾਰਾ ਦਸੰਬਰ ਵਾਲੇ ਸੈਸ਼ਨ ਤੱਕ, ਤੇ ਫਿਰ ਉਹ 40,000 ਕਰੋੜ ਰੁਪਈਆ ਜਿਹੜਾ ਸੀ ਉਹ ਜਾਂ 92 ਨੇ ਵੰਡ ਲਿਆ ਜਾਂ ਦਿੱਲੀ ਵਾਲਿਆਂ ਨੇ ਵੰਡ ਲਿਆ, ਤਾਂ ਦੱਸਣ। ਸਾਡੇ ਹਾਲਾਤ ਤਾਂ ਸ੍ਰੀਲੰਕਾ ਨਾਲੋਂ ਭੈੜੇ ਹੋ ਜਾਣਗੇ ਜਿਸ ਤਰਫ ਅਸੀਂ ਵਧ ਰਹੇ ਹਾਂ, ਜਿੰਨੇ ਖਰਚੇ ਵਧਾਏ ਜਾ ਰਹੇ ਆ, ਜਿੰਨੀ ਐਡ ਵਧਾਈ ਜਾ ਰਹੀ ਹੈ। ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਬਲੈਕਮੇਲ ਕੀਤਾ ਧਾਰਮਿਕ ਤੌਰ ਤੇ ਇਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਕੋਟਕਪੂਰਾ ਗੋਲੀਕਾਂਡ ਦਾ ਅਸੀਂ ਇਨਸਾਫ ਦਿਆਂਗੇ 2 ਮਹੀਨਿਆਂ 'ਚ। ਵੀ ਕੀ ਬਹਿਬਲ ਕਲਾਂ ਕੋਟਕਪੂਰਾ ਜਿਹੜਾ ਗੋਲੀਕਾਂਡ ਵਾਲਾ ਸਵਾਲ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਵਾਲ ਸੀ, ਸਾਰੇ ਕੇਸ ਤਾਂ ਗੁਰਮੀਤ ਰਾਮ ਬਦਲੀ ਕਰਾ ਕੇ ਲੈ ਗਿਆ ਸਟੇਟ ਚੋਂ ਬਾਹਰ।
ਅੱਜ ਅਸੀਂ ਗੱਲ ਕਰਾਂਗੇ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ sukhwinder singh sekhon ਹੋਣਾਂ ਦੇ ਨਾਲ ਕਿ ਆਖਰ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕਾਰਜਾਂ ਨੂੰ ਲੈ ਕੇ ਤੇ ਜਿਹੜੀਆਂ ਪਾਰਟੀਆਂ ਇਹ ਇਲਜ਼ਾਮ ਲਗਾ ਰਹੀਆਂ ਕਿ ਸਰਕਾਰ ਧੱਕਾ ਬਹੁਤ ਕਰ ਰਹੀ ਆ, ਇਹਨਾਂ ਮੁੱਦਿਆਂ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਾਮਰੇਡ ਜੀ, ਚਾਹੇ shiromani akali dal, ਚਾਹੇ ਕਾਂਗਰਸ ਪਾਰਟੀ, ਹੋਰ ਵੀ ਜਿਹੜੇ ਲੋਕ ਨੇ, ਉਹ ਕਹਿ ਰਹੇ ਕਿ ਪੰਜਾਬ 'ਚ ਧੱਕੇਸ਼ਾਹੀ ਵੱਧ ਗਈ ਹੈ। ਤੁਹਾਨੂੰ ਵੀ ਮਹਿਸੂਸ ਹੋ ਰਿਹਾ ਜੀ?
ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜਿਸ ਤਰ੍ਹਾਂ ਜਾਤੀ ਲੜਾਈ ਬਣਾ ਕੇ ਨਾ ਕੁਛ ਕਿਸਮ ਦੀ, ਸੀਐਮ ਸਾਹਿਬ ਨੂੰ ਇਸ ਤੋਂ ਉੱਭਰਨਾ ਚਾਹੀਦਾ ਵੀ ਇਹ ਰਾਜਨੀਤੀ ਦੇ ਅੰਦਰ ਵਿਰੋਧੀ ਧਿਰਾਂ ਦੇ ਨਾਲ ਜਾਤੀ ਲੜਾਈ ਨਹੀਂ ਲੜੀ ਜਾਂਦੀ। ਤੁਸੀਂ ਆਪਣੇ ਰਾਜਨੀਤਿਕ ਪਹਿਲੂਆਂ ਦੇ ਉੱਤੇ ਲੜਾਈ ਲੜੋ, ਰਾਜਨੀਤਿਕ ਇਸ਼ੂਆਂ ਦੇ ਉੱਤੇ ਲੜਾਈ ਲੜੋ, ਜਿਹੜੇ ਲੋਕਾਂ ਦੇ ਮੁੱਦੇ ਆ। ਲੋਕਾਂ ਦੇ ਮੁੱਦਿਆਂ ਦੇ ਉੱਤੇ ਤੁਸੀਂ ਵਿਰੋਧੀਆਂ ਨੂੰ ਆਪਣੀ ਗੱਲ ਕਹੋ, ਅਤੇ ਵਿਰੋਧੀਆਂ ਦੀ ਵੀ ਡਿਊਟੀ ਬਣਦੀ ਆ ਸਰਕਾਰ ਨਾਲ, ਵਿਅਕਤੀਗਤ ਮਾਮਲਾ ਨਹੀਂ ਹੈ। ਜਿਹੜੇ ਲੋਕਾਂ ਦੇ ਮੁੱਦੇ ਉਹਨਾਂ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਜਵਾਬਦੇਹੀ ਵਾਸਤੇ ਮਜਬੂਰ ਕਰਨਾ ਚਾਹੀਦਾ, ਸਾਡਾ ਤਾਂ ਇਹ ਮੰਨਣਾ ਹੈ।
ਤੁਹਾਨੂੰ ਲੱਗਦਾ ਕਿ ਸੂਬੇ ਦੇ ਅੰਦਰ ਵਿਚਾਰਧਾਰਕ ਤੌਰ ਤੇ ਨਹੀਂ ਮਸਲੇ ਲੜਾਈ ਹੋ ਰਹੀ ਸਰਕਾਰ ਦੇ ਨਾਲ, ਨਿੱਜੀ ਮਸਲਿਆਂ ਤੇ ਸਿਆਸਤ ਹੋ ਰਹੀ ਹੈ?
ਸੀਪੀਆਈ। ਦੇਖੋ, ਜੋ ਪਿਛਲੇ ਦਿਨਾਂ ਦਾ ਜੋ ਵਿਵਹਾਰ ਹੈ ਸਰਕਾਰ ਵਾਲੇ ਪਾਸਿਓਂ ਵੀ ਅਤੇ ਸਰਮਾਏਦਾਰ ਜਿਹੜੀਆਂ ਧਿਰਾਂ ਦੀਆਂ ਪਾਰਟੀਆਂ ਉਹਨਾਂ ਦੇ ਪਾਸਿਓਂ ਵੀ, ਅਤੇ ਉਹ ਵਿਅਕਤੀਗਤ ਜਿਹੜੀ ਲੜਾਈ ਹੈ, ਜਾਤੀ ਲੜਾਈ ਹੈ, ਨਿੱਜੀ ਮਤਲਬ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਆ ਜਿਹੜੇ, ਉਹਦੇ ਨਾਲ ਸਮਾਜ ਦਾ ਤਾਂ ਕੁਝ ਸੁਧਰਦਾ ਨਹੀਂ ਹੈ। ਆਪਣੀ ਸੈਲਫ ਕਹਿ ਸਕਦੇ ਵੀ ਸੰਤੁਸ਼ਟੀ ਹੋ ਸਕਦੀ ਹੈ ਵੀ ਅਸੀਂ ਗਾਲਾਂ ਵੱਧ ਕੱਢਤੀਆਂ ਚਾਰ ਜਾਂ ਘੱਟ ਕੱਢਤੀਆਂ। ਉਹ ਸਰਕਾਰ ਵਾਲੇ ਵੀ ਇਹ ਮਹਿਸੂਸ ਕਰਦੇ ਆ ਵੀ ਕਿੰਨਾ ਕਿਸੇ ਨੂੰ ਇਸ ਤਰ੍ਹਾਂ ਨਾਲ ਕਰਿਆ ਜਾ ਸਕਦਾ। ਮੈਂ ਸਮਝਦਾ ਵੀ ਇਹ ਪੰਜਾਬ ਦੇ ਲੋਕਾਂ ਦੇ, ਨੌਜਵਾਨਾਂ ਦੇ, ਮੁਲਾਜ਼ਮਾਂ ਦੇ ਸਾਰੇ ਮਸਲਿਆਂ ਦਾ ਇਹ ਸਮਾਧਾਨ ਨਹੀਂ ਹੈ। ਇਹਨਾਂ ਗੱਲਾਂ ਦੇ ਨਾਲ ਸਗੋਂ ਜਿਹੜੇ ਲੋਕਾਂ ਦੇ ਮਸਲੇ ਆ, ਜਿਹੜੇ ਲੋਕਾਂ ਦੇ ਇਸ਼ੂ ਆ, ਉਹ ਸਗੋਂ ਗੈਰ ਹਾਜ਼ਰ ਹੁੰਦੇ ਆ ਉਹਦੇ ਨਾਲ।
ਜਿਵੇਂ shiromani akali dal ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਨਾਲ ਸਰਕਾਰ ਧੱਕਾ ਕਰੀ ਆ, ਸੁਖਪਾਲ ਸਿੰਘ ਖਹਿਰਾ ਵਾਲੇ ਮਸਲੇ 'ਚ ਕਹਿ ਰਹੇ ਕਿ ਕਾਂਗਰਸ ਪਾਰਟੀ ਵੀ ਵਾਲੇ ਕਿ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੋਇਆ ਜੀ। ਹੁਣ ਇੱਕ ਨਵਾਂ ਮੁੰਡਾ bhaana sidhu ਆ, ਲੋਕਾਂ ਦੀ ਗੱਲ ਕਰਦਾ, ਹੁਣ ਉਹ 'ਤੇ ਇੱਕ ਪਰਚਾ ਦਰਜ ਹੁੰਦਾ, ਜ਼ਮਾਨਤ ਮਿਲ ਜਾਂਦੀ, ਇੱਕ ਹੋਰ ਪਰਚਾ ਦਰਜ ਹੋ ਜਾਂਦਾ ਜੀ।
ਦੇਖੋ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ, bhagwant mann ਹੋਣਾਂ ਨੇ, ਕੇਜਰੀਵਾਲ ਹੋਣਾਂ ਨੇ ਜਿਸ ਤਰ੍ਹਾਂ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਵੀ ਅਸੀਂ ਬਦਲੇ ਦੀ ਰਾਜਨੀਤੀ 'ਚ ਨਹੀਂ ਕਰਾਂਗੇ ਅਤੇ ਅਸੀਂ ਫਰੀ ਐਂਡ ਫੇਅਰ ਲੋਕਾਂ ਨੂੰ ਜਿਹੜਾ ਇਨਸਾਫ ਮਤਲਬ ਮਿਲੇਗਾ, ਜਾਣੀ ਦਿਸੇ ਲੋਕਾਂ ਨੂੰ। ਪ੍ਰੈਕਟੀਕਲ ਰੂਪ 'ਚ ਲਗਭਗ ਹੁਣ 2 ਵਰ੍ਹੇ ਹੋਣ ਵਾਲੇ ਨੇ। ਲੋਕ ਇਹ ਮਹਿਸੂਸ ਕਰਨ ਲੱਗ ਗਏ ਵੀ ਪਹਿਲਿਆਂ ਦਾ ਅਤੇ ਇਹਨਾਂ ਦਾ ਪ੍ਰੈਕਟਿਸ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਹੈ। ਲੋਕਾਂ ਨੇ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਵੀ ਜੇ ਪਹਿਲੇ ਰਾਜਨੀਤਿਕ ਬਦਲਾਖੋਰੀ ਕਰਦੇ ਸੀ, ਤਾਂ ਇਹ ਉਸ ਤੋਂ ਵੀ ਵੱਧ ਕੇ ਸਗੋਂ ਬਦਲਾਖੋਰੀ ਕਰਨ 'ਤੇ ਲੱਗੇ ਹੋਏ ਨੇ। ਹੁਣ ਉਹ ਸਵਾਲ ਜਿਹੜੇ ਹੈਗੇ ਆ, ਚਾਹੇ ਉਹ ਖਹਿਰੇ ਵਾਲਾ ਸਵਾਲ ਹੈ, ਚਾਹੇ ਮਜੀਠੀਏ ਵਾਲਾ ਸਵਾਲ ਹੈ, ਜਿਹੜੀਆਂ ਗੱਲਾਂ 'ਚ ਉਹ ਪਹਿਲਾਂ ਹੀ ਜ਼ਮਾਨਤਾਂ ਲੈ ਚੁੱਕੇ, ਉਹਨਾਂ ਕੇਸਾਂ ਨੂੰ ਦੁਬਾਰਾ ਦੁਬਾਰਾ ਫੋਲ ਫਰੋਲ ਫਰੋਲ ਕੇ, ਮੈਂ ਸਮਝਦਾ ਸਗੋਂ ਸਰਕਾਰ ਨੂੰ ਘਾਟਾ ਹੈ ਇਸ ਗੱਲ 'ਚ। ਸਰਕਾਰ ਨੂੰ ਕੋਈ ਬੈਨੀਫਿਟ ਨਹੀਂ ਹੈ। ਸਾਰੀ ਅਫਸਰਸ਼ਾਹੀ ਦੀ ਜਿਹੜੀ ਸਰਕਾਰ ਦਾ ਜਿਹੜਾ ਧਿਆਨ ਆ, ਉਹ ਵਿਅਕਤੀਆਂ ਦੇ ਉੱਤੇ ਕੇਂਦਰਿਤ ਕਰ ਰਹੀ ਆ। ਅਤੇ ਸਰਕਾਰ ਇਹ ਚਾਹੁੰਦੀ ਆ ਵੀ ਸਾਡੇ ਜਿਹੜੇ ਲੋਕਾਂ ਨਾਲ ਗਰੰਟੀਆਂ, ਜਿਹੜੇ ਵਾਅਦੇ ਕੀਤੇ ਸੀ, ਉਹਦੇ 'ਤੇ ਲੋਕੀ ਸਵਾਲ ਨਾ ਪੁੱਛਣ। ਅਤੇ ਦੂਸਰਾ ਜਿਹੜਾ ਵੀ ਲੋਕਾਂ ਦੇ ਮਸਲਿਆਂ 'ਤੇ ਜਿਹੜਾ ਅਸੀਂ ਧਿਆਨ ਦੇਣਾ ਬਣਦਾ ਸੀ, ਉਹ ਤਾਂ ਦਿੱਤਾ ਹੀ ਨਹੀਂ ਜਾ ਰਿਹਾ, ਉਹ ਤਾਂ ਹਰ ਮਾਮਲੇ 'ਤੇ ਫੇਲ ਹੋ ਚੁੱਕੇ ਨੇ। ਸੋ ਉਹਨਾਂ ਦਾ ਇਹ ਆ ਵੀ ਇਹਨਾਂ ਨੂੰ ਟਾਰਗੇਟ ਕਰੋ, ਖਬਰਾਂ ਮਤਲਬ ਬਟੋਰੋ, ਸੁਰਖੀਆਂ ਬਟੋਰਨ ਦਾ ਸਵਾਲ ਆ, ਅਤੇ ਅਗਲੇ ਮੂਹਰੇ ਉਹ ਚੈਲੰਜ ਕਰਦੇ ਨੇ, ਉਹ ਵੀ ਕਹਿੰਦੇ ਸਾਨੂੰ ਸੁਰਖੀਆਂ ਮਿਲਦੀਆਂ ਨੇ। ਅਸਲ 'ਚ ਦੋਨਾਂ ਤਰ੍ਹਾਂ ਦਾ ਹੀ ਅੰਤਮ ਤੌਰ 'ਤੇ ਇਹ ਹੈ ਵੀ ਅਸਲ ਲੋਕਾਂ ਦੇ ਮੁੱਦੇ ਆ ਜਿਹੜੇ ਉਹ ਬਹਿਸ ਦੇ ਗੋਚਰੇ ਨਾ ਹੋਣ।
ਅੱਛਾ, ਸਰਕਾਰ ਤੇ ਕਰਦੀ ਕਿ ਅਸੀਂ 22 ਮਹੀਨਿਆਂ ਦੇ ਕੰਮ ਇੰਨਾ ਜ਼ਿਆਦਾ ਕੀਤਾ ਹੈਗਾ, 70 ਸਾਲਾਂ 'ਚ ਵੀ ਨਹੀਂ ਇੰਨਾ ਕੰਮ ਹੋਇਆ। ਅਸੀਂ mohalla clinic ਆ, 75 ਲੱਖ ਲੋਕਾਂ ਦਾ ਇਲਾਜ ਹੋ ਚੁੱਕਾ, 41,000 ਤੋਂ ਵੱਧ ਲੋਕਾਂ ਨੂੰ ਨੌਕਰੀਆਂ ਮਿਲ ਗਈਆਂ, 70-75 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਹੋ ਗਈ। ਜਿਵੇਂ ਕੱਲ੍ਹ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਲੁਧਿਆਣਾ 'ਚ ਤਿਰੰਗਾ ਲਹਿਰਾਉਣ ਤੋਂ ਬਾਅਦ, ਤੁਹਾਨੂੰ ਮਤਲਬ ਸੀਪੀਐਮ ਨੂੰ ਯਕੀਨ ਨਹੀਂ ਹੈਗਾ ਜਿਹੜੇ ਦਾਅਵੇ ਕੀਤੇ ਯਾਰ ਜਿਹੜੇ ਗਿਣਾਉਂਦੇ ਨੇ ਸੀਐਮ ਸਾਹਿਬ ਜੀ?
ਦੇਖੋ, ਗੱਲ ਹੈ ਵੀ ਇਹ ਕਹਿਣਾ ਤਾਂ ਮੈਂ ਸਮਝਦਾ ਬਿਲਕੁਲ ਹੀ ਗਲਤ ਹੋਏਗਾ ਵੀ 75 ਸਾਲਾਂ 'ਚ ਕੁਝ ਨਹੀਂ ਹੋਇਆ ਅਤੇ ਇਹਨਾਂ ਨੇ ਅੱਜ ਆ ਕੇ ਕਰਤਾ। ਇਹ ਬਿਲਕੁਲ ਹੀ ਗਲਤ ਗੱਲ ਆ, ਇਹ ਦਾਅਵਾ ਕਰਨਾ ਹੀ ਗਲਤ ਆ। ਅਤੇ 75 ਸਾਲਾਂ ਦਾ ਜਿਹੜਾ ਕੰਮ ਆ, ਕੋਈ ਵੀ ਵਿਅਕਤੀ, ਕੋਈ ਵੀ ਸਰਕਾਰ 2 ਸਾਲਾਂ 'ਚ ਨਹੀਂ ਪੂਰਨ ਕਰ ਸਕਦੀ। ਇਹ ਲੋਕ ਵੀ ਜਾਣਦੇ ਨੇ, ਕਿਉਂਕਿ ਜਿੰਨਾ ਸਾਰਾ ਢਾਂਚਾ ਬਣਿਆ ਹੋਇਆ, ਉਸ ਢਾਂਚੇ ਨੂੰ 2 ਸਾਲਾਂ 'ਚ ਤਾਂ ਕੋਈ ਬਿਲਡ ਹੀ ਨਹੀਂ ਕਰ ਸਕਦਾ ਹੈਗਾ, ਜਿੰਨਾ ਵੱਡਾ ਮਰਜ਼ੀ, ਜਿੰਨੀ ਮਰਜ਼ੀ ਤੇਜ਼ ਤੁਹਾਡੇ ਕੋਲ ਮਸ਼ੀਨਰੀ ਹੋਵੇ। ਅਤੇ ਫਿਰ ਭਗਵੰਤ ਮਾਨ ਜੀ ਇਸ ਗੱਲ ਲਈ ਕਿਉਂ ਮਤਲਬ ਗੱਲਾਂ ਕਰ ਰਹੇ ਨੇ? ਇਹਨਾਂ ਗੱਲਾਂ ਨਾਲ ਕੋਈ ਲਾਭ ਹੋਣ ਵਾਲਾ ਤਾਂ ਹੈ ਨਹੀਂ ਪੰਜਾਬ ਨੂੰ। ਅਤੇ ਕਿੰਨੇ ਲੋਕਾਂ ਨੂੰ ਮਤਲਬ ਇਲਾਜ ਮਿਲਿਆ, ਤਾਂ ਹੁਣ ਤਾਂ ਉਹ ਸਗੋਂ ਜਲਦੀ ਬੰਦ ਹੋ ਜਾਂਦੀਆਂ ਨੇ ਜਿਹੜੀਆਂ ਆਮ ਆਦਮੀ ਕਲੀਨਿਕਸ ਨੇ, ਅਤੇ ਲੋਕ ਤਾਂ ਧੱਕੇ ਖਾਂਦੇ ਤੁਰੇ ਫਿਰਦੇ। ਪ੍ਰੈਕਟੀਕਲ ਇਹ ਆ, ਪ੍ਰੈਕਟੀਕਲ ਤੌਰ 'ਤੇ ਇਹ ਵੀ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ, ਐਡਵਰਟਾਈਜ਼ਮੈਂਟ ਨਾਲ ਜਾਂ ਤੁਹਾਡੇ ਕਹਿਣ ਨਾਲ ਤਾਂ ਕੁਛ ਵੀ ਸੁਧਰਨ ਵਾਲਾ ਨਹੀਂ ਹੁੰਦਾ। ਅਤੇ 75 ਸਾਲਾਂ 'ਚ ਇਹ ਨਹੀਂ ਕਿਹਾ ਜਾ ਸਕਦਾ ਵੀ ਉਹਨਾਂ ਨੇ ਬਿਲਕੁਲ ਹੀ ਫਲੀ ਨਹੀਂ ਭੰਨੀ ਹੈ ਪਿਛਲਿਆਂ ਨੇ।
ਅੱਛਾ, ਉਹ ਤੇ ਕਹਿ ਰਹੇ ਨੇ ਕਿ ਦੇਖੋ ਅਸੀਂ ਰਿਕਾਰਡ ਬਣਾਤਾ ਜੀ, ਪ੍ਰਾਈਵੇਟ ਅਦਾਰਾ ਹੀ ਅਸੀਂ ਖਰੀਦ ਲਿਆ ਹੈਗਾ ਸੀ, ਜਿਹੜਾ ਗੋਇੰਦਵਾਲ ਸੀ ਬਿਜਲੀ ਘਰ ਤਾਪ ਘਰ ਅਸੀਂ ਖਰੀਦ ਲਿਆ, ਇਹ ਕੋਈ ਸਰਕਾਰ ਇਦਾਂ ਦਾ ਕੰਮ ਕਰ ਸਕੀ? ਅਸੀਂ ਕਰਕੇ ਦਿਖਾ ਦਿੱਤਾ।
ਦੇਖੋ, ਗੱਲ ਹੈ ਵੀ ਜੇ ਤਾਂ ਉਸ ਨੂੰ ਰਨਿੰਗ 'ਚ ਕਰਨ 'ਚ ਸਫਲ ਹੋ ਜਾਣ, ਫਿਰ ਕਿਹਾ ਜਾ ਸਕਦਾ ਵੀ ਇਹਨਾਂ ਨੇ ਕੁਝ ਚੰਗਾ ਕੰਮ ਕੀਤਾ ਹੈ। ਜੇ ਉਹ ਰਨਿੰਗ 'ਚ ਕਰਨ 'ਚ ਸਕਸੈਸਫੁਲ ਨਹੀਂ ਹੁੰਦੇ, ਰੋਪੜ ਵਾਲਾ ਅਤੇ ਉਹ ਜਿਹੜਾ ਲਹਿਰਾ ਮੁਹੱਬਤ ਵਾਲਾ ਜਿਹੜੇ ਪਲਾਂਟ ਨੇ, ਉਹਨਾਂ ਦੇ ਜਿਹੜੇ ਖਰਾਬ ਯੂਨਿਟ ਨੇ ਉਹਨਾਂ ਨੂੰ ਰਨਿੰਗ 'ਚ ਕਰ ਲੈਣ, ਬਜਾਏ ਕਿ ਮਤਲਬ ਇੱਕ ਜਿਹੜਾ ਡਿਫਾਲਟਰ ਤੁਸੀਂ ਆਪਣੇ ਮਰਿਆ ਸੱਪ ਆਪਣੇ ਗਲ ਪਾ ਲਿਆ, ਅਤੇ ਉਹ ਮਰਿਆ ਸੱਪ ਇਹਦਾ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਸਾਤੋਂ ਮਤਲਬ ਚੱਲ ਨਹੀਂ ਸਕੇਗਾ ਇਹਨਾਂ ਤੋਂ ਰਿਪੇਅਰ ਕਰਾ ਕੇ। ਅਤੇ ਉੱਦਾਂ ਠੀਕ ਆ ਵੀ ਖਰੀਦ ਲਿਆ ਜੀ, ਖਰੀਦ ਲਿਆ, ਕਿਹੜਾ ਕੋਈ ਮੁਨਾਫੇ 'ਚੋਂ ਖਰੀਦਿਆ ਸਰਕਾਰ ਨੇ, ਇੱਧਰੋਂ ਕਰਜ਼ਾ ਚੱਕਿਆ, ਇੱਧਰ ਪੇਮੈਂਟ ਕਰਤੀ ਹੈ। ਕਿਉਂਕਿ ਜਦੋਂ ਕਰਜ਼ਿਆਂ 'ਤੇ ਤੁਸੀਂ ਦੇਣਦਾਰੀਆਂ ਹੀ ਇੰਨੀਆਂ ਤੁਹਾਡੀਆਂ ਖੜ੍ਹੀਆਂ ਕਰ ਦੇਣੀਆਂ ਤੁਸੀਂ ਸਰਕਾਰ ਨੇ, ਤਾਂ ਪੰਜਾਬ ਮੁਕੰਮਲ ਤੌਰ 'ਤੇ ਕਰਜ਼ੇ ਦੇ ਥੱਲੇ ਦਬ ਜਾਏਗਾ।
ਤੁਸੀਂ ਹਮੇਸ਼ਾ ਕਿਰਤੀ ਮਜ਼ਦੂਰਾਂ, ਕਿਸਾਨੀ, ਨੌਜਵਾਨਾਂ ਦੀ ਗੱਲ ਕਰਦੇ ਰਹਿੰਦੇ ਹੋ। ਸਰਕਾਰ ਨੇ ਇੱਕ ਨਾਲ ਐਲਾਨ ਵੀ ਕੀਤਾ ਕਿ ਅਸੀਂ 11 ਲੱਖ ਦੇ ਕਰੀਬ ਜਿਹੜੇ ਰਾਸ਼ਨ ਕਾਰਡ ਸੀ ਉਹ ਬਹਾਲ ਕਰ ਦਿੱਤੇ ਹੈਗੇ ਨੇ। ਤੁਸੀਂ ਇਹਨੂੰ ਕਿਵੇਂ ਦੇਖਦੇ ਕਿ ਸਰਕਾਰ ਦਾ ਬਹੁਤ ਵਧੀਆ ਫੈਸਲਾ ਜੀ?
ਉਹਦੇ 'ਚ ਮੈਂ ਸਮਝਦਾ CPIM ਦੀ ਇਹ ਸਮਝਦਾਰੀ ਹੈ ਵੀ ਫਿਰ ਉਹ ਕੱਟੇ ਕਿਉਂ ਗਏ ਸੀ। ਇੱਕ ਤਾਂ ਇਹਦਾ ਜਵਾਬ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਵੀ ਜਿਹੜੇ ਰਾਸ਼ਨ ਕਾਰਡ ਤੁਸੀਂ ਕਿਹਾ ਵੀ ਇਨਕੁਆਰੀ ਤੋਂ ਬਾਅਦ ਕੱਟੇ ਗਏ, ਅਤੇ ਫਿਰ ਜੋ ਕੱਟੇ ਗਏ ਆਫਟਰ ਇਨਕੁਆਰੀ, ਫਿਰ ਉਹ ਬਹਾਲ ਕਿਉਂ ਕੀਤੇ? ਇਹਦਾ ਜਵਾਬ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਕਰਨਾ ਹੋਏਗਾ। ਅਤੇ ਫਿਰ ਜੇ ਉਹ ਨਜਾਇਜ਼ ਕੱਟੇ ਤੁਸੀਂ, ਅਤੇ ਫਿਰ ਜਿਹੜਾ 22-23 ਮਹੀਨਿਆਂ ਦਾ ਰਾਸ਼ਨ ਆ ਉਹ ਕੌਣ ਦੇਵੇਗਾ, ਉਹਦੀ ਭਰਪਾਈ ਕੌਣ ਕਰੇਗਾ, ਉਹ ਰਾਸ਼ਨ ਕਿੱਥੇ ਗਿਆ ਫਿਰ? ਇਹਦਾ ਜਵਾਬ ਵੀ ਤਾਂ ਲੋਕਾਂ ਨੂੰ ਕਰਨਾ ਚਾਹੀਦਾ। ਸੋ ਇੰਨਾ ਮਤਲਬ ਪਹਿਲਾਂ ਤੁਸੀਂ ਲੋਕਾਂ 'ਚ ਗੱਲ ਧਮਾ ਕੇ ਵੀ ਜਾਅਲੀ ਕਾਰਡ ਬਣੇ, ਉਹ ਆਹ ਸਾਰਾ ਕੁਛ ਬਣਿਆ, ਵੀ ਜੋ ਜਾਅਲੀ ਕਾਰਡ ਬਣੇ ਸੀ ਤੁਸੀਂ ਕੱਟ ਵੀ ਦਿੱਤੇ, ਅਤੇ ਫਿਰ ਹੁਣ ਉਹ ਕੈਬਨਿਟ ਵੱਲੋਂ ਉਹਨਾਂ ਨੂੰ ਐਜ ਏ ਹੋਲ ਮਤਲਬ ਸਮੁੱਚੇ ਤੌਰ 'ਤੇ ਤੁਸੀਂ ਬਹਾਲ ਕਰਨ ਦਾ ਐਲਾਨ ਕਰ ਦਿੱਤਾ। ਇਹ ਸਿੱਧੇ ਤੌਰ 'ਤੇ ਪ੍ਰਗਟਾਵਾ ਹੈ ਵੀ ਤੁਸੀਂ ਆਉਣ ਵਾਲੀ ਪਾਰਲੀਮੈਂਟ ਚੋਣ ਅਤੇ ਪੰਚਾਇਤ ਚੋਣਾਂ, ਜਿਹੜੀਆਂ ਨਗਰ ਪ੍ਰੀਸ਼ਦ ਦੀਆਂ ਚੋਣਾਂ ਨੇ, ਉਹਨਾਂ 'ਚ ਪੋਲੀਟੀਕਲ ਤੌਰ 'ਤੇ ਤੁਸੀਂ ਬੈਨੀਫਿਟ ਲੈਣਾ ਚਾਹੁੰਦੇ ਹੋ।
ਕਾਮਰੇਡ ਦੇ ਨਾਲ ਇੱਕ ਸਵਾਲ ਹੈ ਕਿ ਜਿਹੜਾ ਲੋਕਾਂ ਦੇ ਰਾਸ਼ਨ ਕੱਟਿਆ ਗਿਆ ਸੀ, ਰਾਸ਼ਨ ਕਾਰਡ ਕੱਟੇ ਗਏ, ਉਹ ਫਿਰ 22 ਮਹੀਨੇ ਦਾ ਰਾਸ਼ਨ ਕਿੱਥੇ ਗਿਆ ਹੋਊਗਾ ਜੀ?
ਇਹ ਪੜਤਾਲ ਦਾ ਮੁੱਦਾ ਹੈ, ਇਸ ਲਈ ਅਸੀਂ ਮੰਗ ਕਰਦੇ ਹਾਂ CPIM ਵੱਲੋਂ ਵੀ ਉਹਦਾ ਪੜਤਾਲ ਹੋਣੀ ਚਾਹੀਦੀ ਆ ਵੀ ਉਹ ਰਾਸ਼ਨ ਗਿਆ ਕਿੱਥੇ, ਉਹ ਰਾਸ਼ਨ ਨੂੰ ਯੂਜ ਕੌਣ ਕਰਦਾ ਰਿਹਾ ਜਿਹੜਾ ਤੁਸੀਂ ਕੱਟਿਆ। ਹੁਣ ਇਮੀਡੀਏਟ ਇਹਨਾਂ ਲੱਖਾਂ ਲੋਕਾਂ ਦਾ ਰਾਸ਼ਨ ਕਿੱਥੋਂ ਲਿਆਓਗੇ? ਇਹ ਸਵਾਲ ਪੜਤਾਲ ਦਾ ਹੈ, ਇਹਦੇ 'ਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਤਾਂ ਸਗੋਂ ਮੰਗ ਕਰਦਾ CPIM ਵੱਲੋਂ ਪੰਜਾਬ ਦੇ ਗਵਰਨਰ ਨੂੰ ਇਹਦੀ ਇਨਕੁਆਇਰੀ ਸੈਟਅਪ ਕਰਾਉਣੀ ਚਾਹੀਦੀ ਹੈ ਵੀ ਇਹ ਵਾਕਿਆ ਜਦੋਂ ਉਹ ਕੱਟੇ ਗਏ ਕਿ ਉਹ ਡੀਪੂ ਹੋਲਡਰ ਤਾਂ ਨਹੀਂ ਉਹ ਛਕੀ ਛਕਾਈ ਜਾਂਦੇ ਰਹੇ ਜਾਂ ਮਿਲ ਕੇ ਤਾਂ ਨਹੀਂ ਛਕੀ ਛਕਾਈ ਜਾਂਦੇ ਰਹੇ। ਕਾਫੀ ਵੱਡਾ ਮਤਲਬ ਇਨਕੁਆਇਰੀ ਦਾ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਟੋਟਲ ਤੌਰ 'ਤੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਜਿਹੜੇ ਗਰੀਬ ਲੋਕਾਂ ਦੇ, ਹੁਣ ਉਹਦੇ 'ਚ ਕਾਫੀ ਗਰੀਬ ਲੋਕਾਂ ਨੇ ਰੌਲਾ ਪਾਇਆ, ਗਰੀਬ ਲੋਕਾਂ ਦੇ ਕਾਰਡ ਕੱਟਤੇ, ਮਤਲਬ ਕੱਟੇ ਵੀ ਕੋਈ ਪ੍ਰਾਪਰ ਪੜਤਾਲ ਨਾਲ ਨਹੀਂ ਨਾ ਕੱਟੇ ਸੀ, ਰੌਲਾ ਪੈਣਾ ਕੁਦਰਤੀ ਸੀ। ਅਤੇ ਹੁਣ ਤੁਸੀਂ 100% ਜਦੋਂ ਬਹਾਲ ਕਰਤੇ, ਇੱਕ ਵਜ੍ਹਾ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਨੇ, ਪਹਿਲੀ ਸਰਕਾਰ ਨੇ ਜਿਹੜੇ ਰਾਸ਼ਨ ਕਾਰਡ ਬਣਾਏ ਸੀ, ਇਹਨਾਂ ਨੇ ਨਵਾਂ ਤਾਂ ਬਣਾਇਆ ਕੋਈ ਨਹੀਂ, ਅਤੇ ਇਹਦਾ ਮਤਲਬ ਉਹਨਾਂ ਦੀ ਜਿਹੜੀ ਸਾਬਕਾ ਕਾਂਗਰਸ ਸਰਕਾਰ ਆ ਉਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਆ ਭਗਵੰਤ ਮਾਨ ਸਰਕਾਰ ਨੇ ਵੀ ਉਹ ਕਾਰਡ ਬਿਲਕੁਲ ਦਰੁਸਤ ਸੀ, ਇਸ ਕਰਕੇ ਉਹ ਸਾਰੇ ਕਾਰਡ ਬਹਾਲ ਕਰ ਦਿੱਤੇ ਗਏ। ਅਤੇ ਫਿਰ ਜਿਹੜਾ ਚੋਣਾਂ 'ਚ ਐਲੀਗੇਸ਼ਨ ਲਾਇਆ ਜਾਂ ਜਿਹੜਾ 22 ਮਹੀਨੇ ਐਲੀਗੇਸ਼ਨ ਉਹਨਾਂ 'ਤੇ ਲਾਉਂਦਾ ਰਿਹਾ ਜਾਅਲੀ ਕਾਰਡਾਂ ਦਾ, ਤਾਂ ਮਤਲਬ ਸਰਕਾਰ ਬੈਕ ਫੁੱਟ 'ਤੇ ਗਈ ਹੈ ਇਸ ਸਵਾਲ 'ਤੇ।
ਅੱਛਾ, ਇੱਕ ਹੋਰ ਸਵਾਲ ਹੈ ਜੀ, ਪੰਜਾਬ ਤੇ ਬੰਗਾਲ ਦੀ ਬੜੀ ਤਸਵੀਰ ਸਾਫ਼ ਹੋ ਗਈ ਆ। ਬੰਗਾਲ 'ਚ ਜਿਹੜੇ ਮਮਤਾ ਬੈਨਰਜੀ ਕਹਿੰਦੇ ਅਸੀਂ ਇਕੱਲੇ ਲੜਾਂਗੇ, ਇੱਥੇ ਕਾਂਗਰਸ ਕਹਿੰਦੀ ਅਸੀਂ ਇਕੱਲੇ ਲੜਾਂਗੇ, ਝਾੜੂ ਵਾਲੇ ਕਹਿੰਦੇ ਅਸੀਂ 13 ਦੀਆਂ 13 ਜਿੱਤ ਲੈਣੀਆਂ ਹੈਗੀਆਂ। ਇਹਨੂੰ ਕਿਵੇਂ ਦੇਖਦੇ ਹੈਗੇ ਕਿ ਇੰਡੀਆ 'ਚ ਗੱਠਜੋੜ ਜਿਹੜਾ ਬਣਿਆ ਸੀ ਉਹਦਾ ਪੈ ਗਿਆ ਭੋਗ ਜੀ?
ਦੇਖੋ, ਮੈਂ ਪਹਿਲਾਂ ਵੀ ਮੇਰਾ ਖਿਆਲ ਇੱਕ ਇੰਟਰਵਿਊ ਭੁੱਲਰ ਸਾਹਿਬ ਆਪਾਂ ਕਰੀ ਸੀ, ਉਹਦੇ 'ਚ ਮੈਂ ਸਪਸ਼ਟ ਕਿਹਾ ਸੀ CPIM ਦੀ ਇਹ ਸਮਝਦਾਰੀ ਹੈ ਵੀ ਇਹ ਗੱਠਜੋੜ ਨਹੀਂ ਹੈ, ਇਹ ਨੈਸ਼ਨਲ ਲੈਵਲ 'ਤੇ ਇੱਕ ਪਲੈਟਫਾਰਮ ਹੈ ਤਾਲਮੇਲ ਲਈ, ਅਤੇ ਨੈਸ਼ਨਲ ਲੈਵਲ 'ਤੇ ਨਾ ਇਹਦੀ seat sharing ਦਾ ਕੋਈ ਕੁਐਸਚਨ ਆ ਸਕਦਾ ਅਤੇ ਨਾ ਹੀ ਅਸੀਂ ਇਹਦੀ ਕਮੇਟੀ 'ਚ, ਨਾ ਇਹਦੇ ਆਫਿਸ ਬੇਅਰਰ ਦੇ ਵਿੱਚ ਅਸੀਂ ਸ਼ਾਮਲ ਹਾਂ ਅਤੇ ਨਾ ਰਵਾਂਗੇ। CPIM ਨੇ ਆਪਣੀ ਪੋਜੀਸ਼ਨ ਸਪਸ਼ਟ ਕਰ ਦਿੱਤੀ ਸੀ ਸਾਡੇ ਜਨਰਲ ਸੈਕਟਰੀ ਕਾਮਰੇਡ ਸੀਤਾਰਾਮ ਯੇਚੁਰੀ ਉਹਨਾਂ ਵੱਲੋਂ ਬੰਗਲੌਰ ਮੀਟਿੰਗ ਦੇ ਸਮੇਂ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਸਾਰੀ ਪ੍ਰੈਸ ਨੂੰ। ਅਸੀਂ ਇਹਦੇ ਹਿੱਸੇਦਾਰ ਰਵਾਂਗੇ ਕਿਉਂਕਿ ਜਿਹੜਾ ਗੱਠਜੋੜ ਆ ਉਹ ਆਫਟਰ ਇਲੈਕਸ਼ਨ ਬਣਨਾ ਪਾਰਲੀਮੈਂਟ, ਕਿਹਦੇ ਕੋਲੇ ਕੀ ਹੈ ਉਹ ਇਸ਼ੂ ਅਸੀਂ ਸਾਰਾ ਸਪਸ਼ਟ ਕਰ ਦਿੱਤਾ ਸੀ। ਇਹ ਗੱਲ ਮਤਲਬ ਪਹਿਲਾਂ ਵੀ ਮੈਂ ਇੱਕ ਤੁਹਾਡੇ ਨਾਲ ਇੰਟਰਵਿਊ ਦੇ ਵਿੱਚ ਕਹੀ ਸੀ ਵੀ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਸੰਭਵ ਨਹੀਂ ਹੈ। ਮਤਲਬ ਜੇ ਰੂਲਿੰਗ ਪਾਰਟੀ ਤੇ ਮੁੱਖ ਆਪੋਜੀਸ਼ਨ ਪਾਰਟੀ ਗੱਠਜੋੜ ਕਰੇਗੀ ਤਾਂ ਉਹ ਸੰਭਵ ਹੀ ਨਹੀਂ ਅਤੇ ਲੋਕ ਉਹਨੂੰ ਪ੍ਰਵਾਨ ਹੀ ਨਹੀਂ ਕਰਨਗੇ। ਅਤੇ ਹੁਣ ਉਹ ਸਾਰੀ ਗੱਲ ਸਪਸ਼ਟ ਹੋ ਗਈ। ਅਸਲ 'ਚ ਉਹ ਸਾਡੀ ਸਮਝਦਾਰੀ ਦੀ ਪੁਸ਼ਟੀ ਹੋ ਗਈ ਸਗੋਂ ਇਸ ਗੱਲ ਦੇ ਨਾਲ, ਇਹ ਸੰਭਵ ਨਹੀਂ ਹੈ। ਔਰ ਜਿਹੜਾ
ਜੇ ਹੋ ਜਾਂਦਾ ਕਿਹਦਾ ਲਾਸ ਹੁੰਦਾ, ਕਾਂਗਰਸ ਦਾ ਜਾਂ ਆਪ ਦਾ ਜੀ?
ਦੇਖੋ, ਉਹ 'ਚ ਸਭ ਤੋਂ ਵੱਡਾ ਲਾਸ ਹੋਣਾ ਸੀ ਕਾਂਗਰਸ ਦਾ, ਜੇ ਇਹ ਮਤਲਬ ਨੇਪਰੇ ਵੀ ਚੜ੍ਹ ਜਾਂਦਾ ਤਾਂ ਉਹ ਜਿਹੜਾ ਖਲਾਅ ਪੈਦਾ ਹੋਣਾ ਸੀ, ਲੋਕਾਂ ਨੂੰ ਆਪੋਜੀਸ਼ਨ ਵੀ ਚਾਹੀਦੀ ਹੈ ਨਾ। ਜਿੱਦਾਂ ਮਨੁੱਖ ਦੇ ਸਰੀਰ 'ਚ ਦੋ ਮਤਲਬ ਸੈੱਲ ਨੇ, ਉਹ ਆਪਸ ਵਿੱਚ ਹੀ ਨਿੱਤ ਸੰਘਰਸ਼ ਕਰਦੇ ਆ ਅਤੇ ਸਰੀਰ ਤਾਂ ਜੀਵਤ ਰਹਿੰਦਾ ਅਤੇ ਸਮਾਜ ਜੀਵਤ ਤਾਂ ਰਹਿੰਦਾ ਜੇ ਰੂਲਿੰਗ ਅਤੇ ਆਪੋਜੀਸ਼ਨ ਹੋਵੇ।
ਉਹ ਤਾਂ ਹੀ ਜੀਵਤ ਰਹਿਣਾ ਨਾ, ਸਮਾਜ ਨੂੰ ਇਨਸਾਫ ਤਾਂ ਹੀ ਮਿਲਣਾ ਜੇ ਆਪੋਜੀਸ਼ਨ ਹੋਏਗੀ, ਤੇ ਆਪੋਜੀਸ਼ਨ ਮਜ਼ਬੂਤ ਹੋਏਗੀ ਉਹਨਾਂ ਲੋਕਾਂ ਦਾ ਭਲਾਈ ਦੇ ਕੰਮ ਜ਼ਿਆਦਾ ਹੋ ਸਕਦੇ ਆ। ਜੇ ਆਪੋਜੀਸ਼ਨ ਕਮਜ਼ੋਰ ਹੋਏਗੀ, ਸਰਕਾਰ ਨਿਰੰਕੁਸ਼ ਹੋ ਜਾਂਦੀ ਹੈ ਤੇ ਫਿਰ ਉਹ ਤਾਨਾਸ਼ਾਹ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਆਪੋਜੀਸ਼ਨ ਦਾ ਬਣੇ ਰਹਿਣਾ ਤਾਂ ਨੈਚੁਰਲ ਹੈ, ਤੇ ਲੋਕ ਵੀ ਇਹ ਗੱਲ ਸੋਚਦੇ ਆ, ਪੰਜਾਬ ਦੇ ਲੋਕ ਕੋਈ ਇੰਨੇ ਅਣਜਾਣ ਨਹੀਂ ਹੈ। ਤਾਂ ਫਿਰ ਉਹਦਾ ਬੈਨੀਫਿਟ ਕੁਦਰਤੀ ਤੌਰ 'ਤੇ ਮਤਲਬ ਬੀਜੇਪੀ ਨੂੰ ਹੋ ਸਕਦਾ ਸੀ, ਅਕਾਲੀ ਦਲ ਨੂੰ ਹੋ ਸਕਦਾ ਸੀ, ਠੀਕ ਹੈ ਕਿ ਨਹੀਂ? ਤੇ ਦੂਸਰੀਆਂ ਮਤਲਬ ਕੀ ਅਲਾਈਨਮੈਂਟ ਬਣਦੀ ਆ ਉਹਦੇ ਇਨ ਬਿਟਵੀਨ, ਜੇ ਇਹਨਾਂ ਦਾ ਆਪਸੀ ਹੁੰਦਾ ਤਾਂ ਕੁਦਰਤੀ ਤੌਰ 'ਤੇ ਉਹਦਾ ਬੈਨੀਫਿਟ ਦੂਸਰੀ ਫੋਰਸਜ ਨੂੰ ਹੋਣ ਦੀ ਸੰਭਾਵਨਾ ਹੈ ਆ।
ਅੱਛਾ, ਇੱਕ ਹੋਰ ਸਵਾਲ ਅੱਜ ਆ ਗਿਆ ਜੀ ਖੜਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਇਲਜ਼ਾਮ ਲਗਾਏ ਸੀ ਕਿ ਬੀਜੇਪੀ ਨੇ ਸਾਡੇ ਐਮਐਲਏ ਖਰੀਦਣ ਦੀ ਕੋਸ਼ਿਸ਼ ਕੀਤੀ ਹੈ, ਬਾਅਦ 'ਚ ਹਰਪਾਲ ਸਿੰਘ ਚੀਮਾ ਹੋਣੀ ਡੀਜੀਪੀ ਨੂੰ ਵੀ ਸ਼ਿਕਾਇਤ ਦਿੰਦੇ ਨੇ, ਉਹ ਮਾਮਲਾ ਠੰਡਾ ਹੀ ਹਾਲੇ। ਅੱਜ ਫਿਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਹਿ ਦਿੱਤਾ ਕਿ ਸਾਡੇ ਜਿਹੜੇ ਵਿਧਾਇਕ ਬੀਜੇਪੀ ਖਰੀਦਣ ਦੀ ਕੋਸ਼ਿਸ਼ ਕਰ ਰਹੀ ਆ, ਸਰਕਾਰ ਤੋੜਨ ਦਾ ਯਤਨ ਕਰ ਰਹੀ ਆ, ਮੈਨੂੰ ਫੜਨ ਦਾ ਯਤਨ ਕਰ ਰਹੀ ਆ, ਤੇ 25-25 ਕਰੋੜ ਦੀ ਇੱਕ ਇੱਕ ਐਮਐਲਏ ਨੂੰ ਆਫਰ ਦੇ ਦਿੱਤੀ ਬੀਜੇਪੀ ਨੇ ਜੀ।
ਦੇਖੋ, ਮੈਂ ਸਮਝਦਾ ਵੀ ਕੇਜਰੀਵਾਲ ਅਸਲ ਮੁੱਦੇ ਤੋਂ ਜਿਹੜਾ ਲੋਕਾਂ ਦਾ ਧਿਆਨ ਆ ਉਹ ਲਾਂਭੇ ਭਟਕਾਉਣ ਦਾ ਯਤਨ ਹੈ ਇਸ ਸਟੇਟਮੈਂਟ ਦੇ ਨਾਲ। ਤੇ ਜੇ ਕੇਜਰੀਵਾਲ ਨੂੰ ਆਪਣੇ MLA ਦੇ ਉੱਤੇ ਭਰੋਸਾ ਹੀ ਨਹੀਂ ਹੈਗਾ, ਉੱਥੇ ਬੀਜੇਪੀ ਕੋਲ ਇੱਕ ਮਾਈਨਰ ਮੈਜੋਰਟੀ ਹੈ ਤੇ 8-10 MLA ਨਾਲ ਸਰਕਾਰ ਨਹੀਂ ਟੁੱਟਦੀ ਹੈ ਕੇਜਰੀਵਾਲ ਸਾਹਿਬ ਦੀ, ਤੇ ਫਿਰ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲੀ ਗੱਲ ਆ। ਤੇ ਜਿਹੜਾ ਪੰਜਾਬ 'ਚ ਵੀ ਇਹਨਾਂ ਨੇ ਉਹ ਸਟੰਟ ਰਚਿਆ ਸੀ ਆਪਰੇਸ਼ਨ ਲੋਟਸ ਵਾਲਾ, ਤੇ ਉਹ ਸਾਰਾ ਫਲੋਪ ਹੀ ਹੋ ਗਿਆ ਨਾ ਅਲਟੀਮੇਟਲੀ। ਅਸਲ 'ਚ ਉਹ ਤੱਥ ਹੀ ਨਹੀਂ ਸੀਗਾ। ਅਸਲ 'ਚ ਲੋਕਾਂ ਦਾ ਜਿਹੜੇ ਅਸਲ 'ਚ ਵੱਡੇ ਵਾਅਦੇ ਕੀਤੇ, ਜੋ ਪ੍ਰੋਮਿਸ ਕੀਤੇ, ਉਹ 'ਤੇ ਸਰਕਾਰ ਖਰੀ ਨਹੀਂ ਉਤਰ ਸਕਦੀ, ਉਹ ਸੰਭਵ ਨਹੀਂ ਹੈ। ਜਿੰਨੀਆਂ ਵੱਡੀਆਂ ਲੋਕਾਂ ਨੂੰ ਆਸਾਂ ਤੇ ਉਮੀਦਾਂ ਜਗਾਈਆਂ ਨੇ, ਉਹ ਜਦੋਂ ਉਹ ਪੂਰਤੀ ਨਹੀਂ ਹੁੰਦੀ ਤਾਂ ਫਿਰ ਕੋਈ ਨਾ ਕੋਈ ਇਸ਼ੂ ਇਸ ਤਰ੍ਹਾਂ ਦਾ ਸਟੇਟਮੈਂਟ ਕਰਕੇ ਤੇ ਲੋਕਾਂ ਦਾ ਧਿਆਨ ਆ ਜਿਹੜਾ ਹੋਰ ਪਾਸੇ ਡਾਈਵਰਟ ਕਰਨ ਦਾ ਯਤਨ ਕਰਦੇ। ਤੇ ਲੋਕਾਂ ਦਾ ਧਿਆਨ ਡਾਈਵਰਟ ਕਿੰਨਾ ਕੁ ਚਿਰ ਕਰਨਗੇ ਕੇਜਰੀਵਾਲ ਜੀ ਤੇ bhagwant mann ਜੀ? ਤੇ ਮੈਂ ਸਮਝਦਾ ਵੀ ਇਹ ਨਹੀਂ ਕਰਨਾ ਚਾਹੀਦਾ, ਜੋ ਹਕੀਕਤ ਆ ਉਹੀ ਗੱਲ। ਮਤਲਬ
ਭਾਰਤ ਸਰਕਾਰ ਮੈਨੂੰ ਫੜਨਾ ਚਾਹੁੰਦੀ ਈਡੀ ਦੇ ਜ਼ਰੀਏ ਕਿ ਤਾਂ ਜੋ ਮੈਂ ਲੋਕ ਸਭਾ 'ਚ ਚੋਣ ਪ੍ਰਚਾਰ ਨਾ ਕਰ ਸਕਾਂ ਜੀ।
ਦੇਖੋ, ਗੱਲ ਹੈ ਵੀ ਜੇ ਦੂਸਰਿਆਂ ਲਈ ਤਾਂ ਇਹ ਕਹਿੰਦੇ ਆ ਵੀ ਜੇ ਤੁਸੀਂ ਸੱਚੇ ਹੋ ਅਪੀਅਰ ਹੋਣਾ ਚਾਹੀਦਾ, ਤੇ ਉਹਦੇ ਲਈ ਬਾਕੀ ਤਾਂ ਅਪੀਅਰ ਹੁੰਦੇ ਨੇ, ਤੇ ਕੇਜਰੀਵਾਲ ਸਾਹਿਬ ਕਿਉਂ ਨਹੀਂ ਅਪੀਅਰ ਹੁੰਦੇ? ਜੇ ਸੱਚੇ ਆ ਤੇ ਚਾਰ ਸੰਮਣ ਗਏ ਤੇ ਚਾਰ ਸੰਮਣਾਂ 'ਚ ਹਿੱਕ 'ਚ ਵੱਜੇ ਜਾ ਕੇ ਵੀ ਦੱਸੋ ਮੇਰੇ ਖਿਲਾਫ ਕੀ ਹੈ। ਮਤਲਬ ਇੱਕ ਪੋਲੀਟੀਕਲ ਬੰਦੇ ਦਾ ਇਨਕੁਆਰੀ ਫੇਸ ਨਾ ਕਰਨਾ, ਇਹਦਾ ਮਤਲਬ ਤੁਸੀਂ ਦੋਸ਼ ਐਡਮਿਟ ਕਰ ਰਹੇ ਹੋ। ਇਸ ਲਈ ਇਨਕੁਆਰੀ ਫੇਸ ਕਰਨੀ ਚਾਹੀਦੀ ਹੈ। ਇਨਕੁਆਰੀਆਂ ਤਾਂ ਜੇ ਪਿਛਲੇ ਸਮੇਂ 'ਚ ਵੀ CBI ਦੀ ਇਨਕੁਆਰੀ ਮਤਲਬ ਈਵਨ ਕਾਂਗਰਸ ਦੀਆਂ ਸਰਕਾਰਾਂ ਦੇ ਵਿੱਚ ਵੀ ਰਿਹਾ, even PV Narasimha Rao prime minister ਦੀ ਵੀ ਇਨਕੁਆਰੀ ਹੋਈ ਆ, ਕੇਸ ਦਰਜ ਹੋਇਆ।
ਮਤਲਬ ਤੁਹਾਨੂੰ ਉਹ ਸੰਸਥਾ ਜਿਹੜੀ ਹੈ, ਜੇ ਤੁਹਾਡੇ ਖਿਲਾਫ ਕੁਛ ਹੈਗਾ ਤੁਸੀਂ ਅਪੀਅਰ ਹੋਵੋ, ਉਹਦੇ 'ਚ ਅਪੀਅਰ ਹੋਣਾ ਬਣਦਾ।
ਅੱਛਾ, ਇੱਕ ਸਵਾਲ ਹੈ, ਜਿਵੇਂ shiromani akali dal ਜਾਂ ਕਾਂਗਰਸ ਪਾਰਟੀ ਜਾਂ ਬੀਜੇਪੀ ਕਹਿੰਦੇ ਨੇ ਕਿ ਪੰਜਾਬ ਸਰਕਾਰ ਦਾ ਜਹਾਜ਼ ਆ, ਦਿੱਲੀ ਵਾਲੇ ਮੁੱਖ ਮੰਤਰੀ ਹੂਟੇ ਲੈਂਦੇ ਨੇ, ਬੜਾ ਕਰਜ਼ਾ ਬਹੁਤ ਚੱਕ ਲਿਆ ਪੰਜਾਬ ਸਰਕਾਰ ਨੇ ਹੈਗੇ, ਤੁਹਾਨੂੰ ਕੀ ਲੱਗਦਾ ਜੀ?
ਦੇਖੋ, ਇਹ ਗੱਲ ਤਾਂ ਸੱਚ ਹੀ ਹੈ, ਇਹ ਮਤਲਬ ਕਹਿਣ ਦੀ ਗੱਲ ਨਹੀਂ, ਇਹ ਤਾਂ ਸੱਚ ਗੱਲ ਆ ਵੀ ਤੁਹਾਨੂੰ ਉਸ ਜਹਾਜ਼ ਲੈਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਪੰਜਾਬ ਬਹੁਤ ਵੱਡਾ ਹੈਗਾ ਵੀ ਸਾਡੇ ਕੋਲ ਜਦੋਂ ਆਪਣਾ ਹੈਲੀਕਾਪਟਰ ਹੈਗਾ, ਇਹ ਜਹਾਜ਼ 'ਤੇ ਪੈਸਾ ਕਾਹਦੇ ਲਈ ਖਰਚਣਾ। ਇਹ ਗੱਲ ਵੀ ਲੋਕਾਂ 'ਚ ਐਨ ਚਿੱਟੇ ਦਿਨ ਵਾਂਗ ਨਜ਼ਰ ਆ ਰਹੀ ਹੈ ਕਿ ਭਗਵੰਤ ਮਾਨ ਜੀ ਉਹ ਹੈਲੀਕਾਪਟਰ ਉਡਾਉਂਦੇ ਨੇ ਤੇ ਕੇਜਰੀਵਾਲ ਨੂੰ ਬਿਠਾਉਂਦੇ ਆ, ਸਾਰੇ ਦੇਸ਼ ਦਾ ਟੂਰ ਕਟਾਉਂਦੇ ਆ। ਤੇ ਇਹ ਗੱਲ ਸੱਚ ਹੈ। ਇਹ ਲੋਕਾਂ ਦਾ ਜਿਹੜਾ ਇਲਜ਼ਾਮ ਆ, ਇਹ ਇਲਜ਼ਾਮ ਨਹੀਂ ਹੈ, ਇਹ ਹਕੀਕਤ ਹੈ ਕਿ ਲੋਕਾਂ ਦੇ ਅੱਖੀਂ ਘੱਟਾ ਕਿਉਂ ਪਾਇਆ ਜਾ ਰਿਹਾ, ਪੰਜਾਬ ਦੇ ਬਜਟ, ਪੰਜਾਬ ਦਾ ਪੈਸਾ, ਉਹਦੀ ਦੁਰਵਰਤੋਂ ਕੀ ਕੀਤੀ ਜਾ ਰਹੀ ਹੈ। ਤੇ ਜੇ ਕੇਜਰੀਵਾਲ ਨੇ ਕਿਤੇ ਜਾਣਾ ਤਾਂ ਕੇਜਰੀਵਾਲ ਜੀ ਆਪਣਾ ਜਹਾਜ਼ ਲੈ ਲੈਣ, ਕੌਣ ਰੋਕਦਾ ਉਹਨਾਂ ਨੂੰ, ਆਪਣੀ ਸਰਕਾਰ ਦੇ ਖਰਚੇ 'ਚ ਲਿਜਾ ਸਕਣ। ਤੇ ਪੰਜਾਬ ਦੇ ਬਜਟ ਦੇ ਉੱਤੇ ਪੰਜਾਬ ਦਾ ਜਿਹੜਾ ਨੁਕਸਾਨ ਆ ਉਹ ਕਾਹਦੇ ਲਈ ਕੀਤਾ ਜਾ ਰਿਹਾ? ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਪੰਜਾਬ ਦੇ ਲੋਕਾਂ ਨੂੰ ਇਹ ਸਮਝਾਉਣ ਵੀ ਪੰਜਾਬ ਸਿਰ ਕਰਜ਼ਾ ਚਾੜ੍ਹ ਕੇ ਪੰਜਾਬ ਨੂੰ ਕੰਗਾਲ ਬਣਾ ਕੇ ਤੁਸੀਂ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੀ ਜਾਂ ਬਰਬਾਦੀ ਕਰਨੀ ਚਾਹੁੰਦੇ ਹੋ। ਅਸਲ 'ਚ ਇਹ ਬਰਬਾਦੀ ਦਾ ਰਸਤਾ ਹੈ। ਜਿੰਨਾ ਵੱਡੇ ਪੱਧਰ 'ਤੇ ਤੁਸੀਂ ਕਰਜ਼ਾ ਚੱਕ ਲਿਆ ਤੇ ਹਰ ਮਹੀਨੇ ਤੁਸੀਂ ਕਰਜ਼ਾ ਹੀ ਚੱਕੀ ਜਾ ਰਹੇ ਹੋ, ਤੇ ਕਰਜ਼ਾ ਚੱਕ ਚੱਕ ਕੇ ਤੁਸੀਂ ਕਹੋ ਵੀ ਅਸੀਂ ਤਾਂ ਬਹੁਤ ਵੱਡੇ ਮਹਾਂਬਲੀ ਹਾਂ, ਇਹ ਸੰਭਵ ਨਹੀਂ ਹੈ। ਤੁਸੀਂ ਜਿਹੜਾ ਵਾਅਦੇ ਕੀਤੇ ਸੀ ਉਹ ਵਾਅਦਿਆਂ ਗਰੰਟੀਆਂ 'ਚੋਂ ਸਗੋਂ ਤੁਸੀਂ ਦੌੜ ਗਏ ਹੋ। ਨਾ ਤੁਸੀਂ ਰੇਤੇ ਆ 20,000 ਕਰੋੜ ਲਿਆ ਸਕੇ ਸਾਲ ਦਾ, ਉਹ 40,000 ਕਰੋੜ ਰੁਪਈਆ ਚਾਹੀਦਾ ਸੀ। ਉਹ ਤਾਂ ਭਗਵੰਤ ਮਾਨ ਜੀ ਤੇ ਕੇਜਰੀਵਾਲ ਪੰਜਾਬ ਦੇ ਔਰ ਦੇਸ਼ ਦੇ ਲੋਕਾਂ ਨੂੰ ਦੱਸਣ ਵੀ ਹੁਣ ਉਹ ਆਇਆ ਤਾਂ 125 ਕਰੋੜ ਰੁਪਈਆ ਹੀ ਆ ਸਾਰਾ ਦਸੰਬਰ ਵਾਲੇ ਸੈਸ਼ਨ ਤੱਕ, ਤੇ ਫਿਰ ਉਹ 40,000 ਕਰੋੜ ਰੁਪਈਆ ਜਿਹੜਾ ਸੀ ਉਹ ਜਾਂ 92 ਨੇ ਵੰਡ ਲਿਆ ਜਾਂ ਦਿੱਲੀ ਵਾਲਿਆਂ ਨੇ ਵੰਡ ਲਿਆ, ਤਾਂ ਦੱਸਣ ਜੀ। ਇਹ ਪੰਜਾਬ ਦੇ ਲੋਕਾਂ ਨੂੰ ਜਵਾਬ ਕਰਨਾ ਚਾਹੀਦਾ ਇਹਨਾਂ ਨੂੰ ਵੀ ਵੰਡਿਆ ਕਿੱਥੇ ਗਿਆ ਉਹ। ਨਹੀਂ, ਤੁਸੀਂ ਕਹਿੰਦੇ ਸੀ ਵੀ ਅਸੀਂ ਘਾਟੇ 'ਚੋਂ ਬਜਟ ਨੂੰ ਕੱਢਾਂਗੇ, ਹੁਣ ਬਜਟ ਨੂੰ ਘਾਟੇ 'ਚੋਂ ਤੁਸੀਂ ਕਿਵੇਂ ਕੱਢ ਸਕਦੇ ਹੋ? ਤੁਸੀਂ 75,000 ਕਰੋੜ ਰੁਪਈਏ ਦੇ ਕਰੀਬ ਤਾਂ ਮਤਲਬ ਚੱਕ ਚੁੱਕੇ ਹੋ ਕਰਜ਼ਾ, ਤੇ ਉਹ ਇਹ ਤਾਂ ਕੰਗਾਲ ਹੋ ਜਾਏਗਾ ਪੰਜਾਬ ਤਾਂ। ਕੰਗਾਲੀ ਹੈ ਜਿਹੜੀ, ਤੁਸੀਂ ਕਰਜ਼ਾ ਚੱਕ ਚੱਕ ਕੇ ਕਹੋ ਵੀ ਦੂਸਰਿਆਂ ਨੂੰ ਅਸੀਂ ਵਧੀਆ ਕਰ ਰਹੇ ਹੋ, ਤਾਂ ਫਿਰ ਇਹ ਕੰਗਾਲੀ ਲਿਆਉਣਾ ਤਾਂ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਸੀ ਸਰਕਾਰ ਬਣਾਈ ਵੀ ਇਹ ਸਾਡੇ ਸਿਰ ਕਰਜ਼ਾ ਚਾੜ੍ਹ ਚਾੜ੍ਹ ਕੇ ਕੰਗਾਲੀ ਪੈਦਾ ਕਰ ਦੇਣ, ਭੁੱਖਮਰੀ ਪੈਦਾ ਕਰ ਦੇਣ, ਤੇ ਮੁੜ ਕੇ ਆਉਣ ਵਾਲੇ ਸਮੇਂ 'ਚ ਹਾਲਾਤ ਕੀ ਬਣਨਗੇ? ਸਾਡੇ ਹਾਲਾਤ ਤਾਂ ਸ੍ਰੀਲੰਕਾ ਨਾਲੋਂ ਭੈੜੇ ਹੋ ਜਾਣਗੇ ਜਿਸ ਤਰਫ ਅਸੀਂ ਵਧ ਰਹੇ ਹਾਂ, ਜਿੰਨੇ ਖਰਚੇ ਵਧਾਏ ਜਾ ਰਹੇ ਆ, ਜਿੰਨੀ ਐਡ ਵਧਾਈ ਜਾ ਰਹੀ ਹੈ, ਮਤਲਬ ਫੋਕੇ ਸ਼ੋਹਰਤ ਨਾਲ ਇਹ ਕੰਮ ਨਹੀਂ ਚੱਲੇਗਾ। ਦੂਸਰਾ ਮੈਂ ਲਾਸਟ ਇਹ ਕਹਿਣਾ ਚਾਹੁੰਦਾ ਵੀ ਦੇਖੋ, ਤੁਸੀਂ ਗਰੰਟੀਆਂ ਨਸ਼ੇ ਦੀਆਂ ਕੀਤੀਆਂ, ਨਸ਼ਾ ਜਿਹੜੀ ਨੈਸ਼ਨਲ ਕ੍ਰਾਈਮ ਰਿਪੋਰਟ ਆ ਉਹਦੇ ਮੁਤਾਬਕ ਪੰਜਾਬ 'ਚ ਨਸ਼ਾ ਨੰਬਰ 1 'ਤੇ ਵਿਕ ਰਿਹਾ ਵਾ।
ਅਸੀਂ ਟੌਪ 'ਤੇ ਚਲੇ ਗਏ ਹਾਂ, ਸਾਰਿਆਂ ਨੂੰ ਪਛਾੜ ਦਿੱਤਾ। ਤੇ ਫਿਰ ਇਹ 2 ਸਾਲਾਂ 'ਚ ਕੀ ਕੀਤਾ ਜਿਹੜੇ 2 ਮਹੀਨੇ 'ਚ ਨਸ਼ਾ ਬੰਦ ਕਰਨ ਵਾਸਤੇ ਆਏ ਸੀ? ਇਹਦਾ ਜਵਾਬ ਵੀ ਤਾਂ ਹੁਣ ਕਰਨਾ ਪਏਗਾ। ਇਸੇ ਤਰ੍ਹਾਂ ਮਤਲਬ ਬਜਟ ਦੇ ਸਵਾਲ 'ਤੇ ਉਹਨਾਂ ਨੇ ਕੀਤਾ, ਰੇਤੇ ਬਜਰੀ ਦੇ ਸਵਾਲ 'ਤੇ ਜਿਹੜਾ ਕੀਤਾ, ਸਭ ਤੋਂ ਜਿਹੜਾ ਮਹੱਤਵਪੂਰਨ ਪਹਿਲੂ ਹੈ ਉਹ ਸੀ ਲੋਕਾਂ ਦੀਆਂ ਭਾਵਨਾਵਾਂ ਨੂੰ ਬਲੈਕਮੇਲ ਕੀਤਾ ਧਾਰਮਿਕ ਤੌਰ 'ਤੇ ਇਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਕੋਟਕਪੂਰਾ ਗੋਲੀਕਾਂਡ ਦਾ ਅਸੀਂ ਇਨਸਾਫ ਦਿਆਂਗੇ 2 ਮਹੀਨਿਆਂ 'ਚ। ਉਹਦੇ ਲਈ ਬਾਕੀ ਪੋਲੀਟੀਕਲ ਪਾਰਟੀਆਂ ਨਾਲੋਂ ਸਾਡੇ ਨਾਲੋਂ ਵੀ ਜ਼ਿਆਦਾ ਕੁੰਵਰ ਵਿਜੇ ਪ੍ਰਤਾਪ ਹੀ ਇਹਨਾਂ ਦਾ ਸਾਰਾ ਪਾਜ ਘੇੜ ਰਿਹਾ। ਇਹਨਾਂ ਦੇ MLA, ਉਹ ਕਿਸੇ ਦਾ ਥੋੜ੍ਹੀ ਹੈ। ਔਰ ਨਾਲ ਉਹ ਕਹਿ ਰਿਹਾ ਵੀ ਮੈਨੂੰ ਸਗੋਂ ਯੂਜ਼ ਕੀਤਾ ਇਹਨਾਂ ਨੇ। ਹੁਣ ਤਾਂ ਇੱਥੇ ਤੱਕ ਚਲਾ ਗਿਆ, ਉਹ ਅੱਗੇ ਵਧ ਗਿਆ ਕੰਮ ਉਹਦਾ। ਉਹਦੇ 'ਚ ਦੋ ਪਹਿਲੂ ਜਿਹੜੇ ਸਾਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸੂਝਵਾਨ ਜਿਹੜੇ ਸਮਝਦਾਰ ਮਤਲਬ ਪੋਲੀਟੀਸ਼ਨ ਵੀ ਆ, ਉਹਨਾਂ ਨੂੰ ਲੋਕਾਂ 'ਚ ਇੱਕ ਸੰਵਾਦ ਰਚਾਉਣਾ ਚਾਹੀਦਾ ਵੀ ਕੀ ਬਹਿਬਲ ਕਲਾਂ ਕੋਟਕਪੂਰਾ ਜਿਹੜਾ ਗੋਲੀ ਕਾਂਡ ਵਾਲਾ ਸਵਾਲ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਵਾਲ ਸੀ, ਸਾਰੇ ਕੇਸ ਤਾਂ ਗੁਰਮੀਤ ਰਾਮ ਬਦਲੀ ਕਰਾ ਕੇ ਲੈ ਗਿਆ ਸਟੇਟ 'ਚੋਂ ਬਾਹਰ, ਜਿੰਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਕੇਸ ਸੀਗੇ, ਤੇ ਜੋ ਬਦਲੀ ਕਰਾ ਕੇ ਲੈ ਗਿਆ ਤੇ ਇਨਸਾਫ ਕਿੱਥੋਂ ਮਿਲੇਗਾ? ਇਹ ਗੱਲ ਅਸੀਂ ਸਪਸ਼ਟ ਕਹੀ, ਤੁਹਾਡੇ ਰਾਹੀਂ ਵੀ ਕਹੀ, ਮੀਡੀਆ ਰਾਹੀਂ, ਵੀ ਗੁਰਮੀਤ ਰਾਮ ਰਹੀਮ ਨੂੰ ਮਤਲਬ ਹੁਣ ਸੌਖ ਹੋ ਜਾਏਗੀ ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਘਈ ਸਾਹਿਬ ਨੂੰ ਜਿਹੜਾ ਐਡਵੋਕੇਟ ਜਨਰਲ ਲਾਇਆ
ਲਾਇਆ ਸੀ, ਫਿਰ ਹਟਾਤਾ।
ਤੇ ਫਿਰ ਉਹਨੂੰ ਹਟਾਤਾ। ਉਹ ਬਾਅਦ ਚ ਹਟਾਇਆ ਨਾ, ਉਹ ਜਦੋਂ ਉਹਦਾ ਕਾਰਜ ਪੂਰਾ ਹੋ ਗਿਆ, ਉਹਦਾ ਕਾਰਜ ਸੀਗਾ ਵੀ ਉਹਦੀ ਰਾਹਤ ਦਿਵਾਉਣੀ, ਪੰਜਾਬ ਚੋਂ ਸਾਰੇ ਕੇਸ ਟਰਾਂਸਫਰ ਕਰਾ ਲਏ ਉਹਨੇ ਸੁਪਰੀਮ ਕੋਰਟ ਦੇ ਥਰੂ, ਤੇ ਘਈ ਸਾਹਿਬ ਨੇ ਉਹਨੂੰ ਅਪੋਜ਼ ਨਹੀਂ ਕੀਤਾ। ਤੇ ਮੁੜ ਕੇ ਅੱਜ ਤੱਕ ਵੀ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ, ਤੁਸੀਂ ਅਜੇ ਤੱਕ ਰਿਵੀਜ਼ਨ ਪਟੀਸ਼ਨ ਕਰਕੇ ਉਹ ਕੇਸ ਪੰਜਾਬ 'ਚ ਕਿਉਂ ਨਹੀਂ ਵਾਪਸ ਲਿਆਂਦੇ? ਸੁਪਰੀਮ ਕੋਰਟ 'ਚ ਰਿਵੀਜ਼ਨ ਪਟੀਸ਼ਨ ਵੀ ਨਹੀਂ ਕਰੀ। ਦੂਸਰਾ ਸਵਾਲ, ਹੁਣ ਕੋਟਕਪੂਰਾ ਗੋਲੀਕਾਂਡ ਦਾ ਕਿਵੇਂ ਇਨਸਾਫ ਹੋਏਗਾ? ਜਿਹੜਾ ਹੁਣ ਵਾਲਾ AG ਲਾਇਆ, ਇਹ ਪਰਮਰਾਜ ਉਮਰਾ ਨੰਗਲ ਦਾ ਵਕੀਲ ਰਿਹਾ, ਤੇ ਫਿਰ ਹੁਣ ਉਹ ਕੋਟਕਪੂਰਾ ਗੋਲੀਕਾਂਡ 'ਚ ਲੋਕੀ ਕਿਵੇਂ ਭਰੋਸਾ ਕਰਨ ਵੀ ਉਹਨਾਂ ਨੂੰ ਇਹ ਸਜ਼ਾ ਦਿਵਾਏਗਾ ਜਾਂ ਬਰੀ ਕਰਾਏਗਾ? ਇਹ ਤਾਂ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਦੱਸਣ ਵੀ ਇਹਨਾਂ ਨੂੰ ਜਾਂ ਤਾਂ ਗੁਰਮੀਤ ਰਾਮ ਰਹੀਮ ਦਾ ਵਕੀਲ ਲੱਭਦਾ।
ਮੈਨੂੰ ਤੁਹਾਨੂੰ ਲੱਗਦਾ ਕਿ ਵੋਟਾਂ ਦਾ ਮਕਸਦ ਹੈ?
ਹਾਂ, ਵੋਟਾਂ ਦਾ ਮਕਸਦ ਹੈ, ਹੋਰ ਮਤਲਬ ਹੀ ਨਹੀਂ ਹੈ। ਹੁਣ ਉਹਨੂੰ ਕਿੰਨੀ ਵਾਰੀ ਪਰੋਲ ਮਿਲਦੀ ਆ, ਤੇ ਉਹ ਮੈਂ ਤਾਂ ਸਪਸ਼ਟ ਕਿਹਾ ਕਈਆਂ ਨੂੰ ਮਤਲਬ ਬਈ ਜੇ ਅੱਜ ਗੁਰਮੀਤ ਰਾਮ ਰਹੀਮ ਨੂੰ ਭਾਵੇਂ ਪਰੋਲ ਮਿਲਦੀ ਹੈ, ਜੋ ਮਿਲਦੀ ਹੈ, ਉਹਦੇ 'ਚ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ 'ਚ ਸੁੱਟਣ ਵਿੱਚ CPIM ਦਾ ਤੇ ਸਾਡੇ ਡੇਲੀ ਅਖਬਾਰ ਆ ਜਿਹੜਾ ਦੇਸ਼ ਸੇਵਕ ਜਿਹਨੂੰ ਅਸੀਂ ਰਨ ਕਰਦੇ ਹਾਂ, ਉਹਦਾ ਸਭ ਤੋਂ ਵੱਡਾ ਮਹੱਤਵਪੂਰਨ ਰੋਲ ਆ।
ਅਸੀਂ ਹੀ ਉਹ ਗੁੰਮਨਾਮ ਲੜਕੀਆਂ ਦੀ ਚਿੱਠੀ ਛਾਪੀ ਸੀ ਜਿਹਤੇ ਸੀਬੀਆਈ ਇਨਕੁਆਇਰੀ ਲੱਗੀ ਤੇ ਦਾ ਟ੍ਰਿਬਿਊਨ ਨੇ ਇਹ ਗੱਲ ਬਕਾਇਦਾ ਤੌਰ ਤੇ ਪੂਰੀ ਸ਼ਿੱਦਤ ਨਾਲ ਛਾਪੀ ਸੀ ਜਿੱਦਣ ਪੰਚਕੂਲਾ ਕੋਰਟ 'ਚ ਉਹਨੂੰ ਸਜ਼ਾ ਹੋਈ, ਵੀ ਇਹ ਦੇਸ਼ ਸੇਵਕ ਅਖਬਾਰ ਆ ਜਿਹਦੇ ਕਰਕੇ ਅੱਜ ਜਿਹਨੂੰ ਮੰਤਰੀ, ਮੁੱਖ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਤੱਕ ਆ ਕੇ ਮੱਥਾ ਟੇਕਦੇ ਸੀ, ਅੱਜ ਉਹ ਬਾਬਾ ਜੇ ਜੇਲ੍ਹ 'ਚ ਜਾ ਰਿਹਾ। ਖੌਤੀ ਬਾਬਾ ਕਹੂੰਗਾ ਮੈਂ ਉਹਨੂੰ, ਬਾਬਾ ਕਹਾਉਣ ਦਾ ਉਹ ਹੱਕਦਾਰ ਨਹੀਂ ਹੈ ਕਿਉਂਕਿ ਉਹ 'ਤੇ 200 ਐਸਟੈਬਲਿਸ਼ ਹੋ ਚੁੱਕੇ ਨੇ ਤੇ ਉਹ ਬਦਮਾਸ਼ ਕਿਸਮ ਦਾ ਆਦਮੀ ਆ। ਤੇ ਜੇ ਅੱਜ ਉਹ ਜੇਲ੍ਹ 'ਚ ਹੈ, ਉਹ 'ਚ ਸਾਨੂੰ ਇਸ ਗੱਲ ਦੀ ਤਸੱਲੀ ਹੈ ਵੀ ਅਸੀਂ ਆਪਣੀਆਂ ਪੰਜਾਬ ਦੀਆਂ ਧੀਆਂ ਨਾਲ ਇਨਸਾਫ ਕਰਾਉਣ 'ਚ ਸੀਪੀਆਈਐਮ ਨੇ ਆਪਣੀ ਬਣਦੀ ਭੂਮਿਕਾ ਅਦਾ ਕੀਤੀ ਆ।
ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਸਵਾਲ ਸਭ ਤੋਂ ਵੱਡਾ ਕਿ ਬਹੁਤ ਸਾਰੇ ਸਰਕਾਰ ਤੇ ਇਲਜ਼ਾਮ ਹੈ ਕਿ ਸਰਕਾਰ ਇਹਨਾਂ ਇਲਜ਼ਾਮਾਂ ਦਾ ਜਾਂ ਕਿਹਾ ਜਾ ਰਿਹਾ ਕਿ ਹਕੀਕਤ ਆ, ਉਹਨਾਂ ਦਾ ਜਵਾਬ ਦੇਗੀ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।